ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ ਹੈ। ਟਰਾਮਾ ਸੈਂਟਰ ਦੇ ਵਿੱਚ ਭਰਤੀ ਤਿੰਨ ਮਰੀਜ਼ਾਂ ਦੀ ਜਾਨ ਚਲੀ ਗਈ ਹੈ। ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ ਤੇ ਇਸੇ ਦੌਰਾਨ ਹੀ ਤਿੰਨ ਸੀਰੀਅਸ ਮਰੀਜ਼ਾਂ ਦੀ ਮੌਤ ਹੋ ਗਈ। ਪੰਦਰਾਂ ਸਾਲਾ ਕੁੜੀ ਨੂੰ ਸੱਪ ਨੇ ਡੰਗਿਆ ਸੀ, ਉਹ ਸਤਾਰਾਂ ਤਰੀਕ ਤੋਂ ਹਸਪਤਾਲ ਦੇ ਵਿੱਚ ਭਰਤੀ ਸੀ। ਦੂਜਾ ਮਰੀਜ਼ ਨਸ਼ੇ ਦੀ ਓਵਰਡੋਜ਼ ਦਾ ਸੀ, ਉਸ ਨੂੰ ਕੱਲ੍ਹ ਹੀ ਦਾਖਲ ਕਰਵਾਇਆ ਗਿਆ ਸੀ ਤੇ ਤੀਜਾ ਟੀਬੀ ਦਾ ਮਰੀਜ਼ ਸੀ ਜੋ ਕਿ ਚੌਵੀ ਤਰੀਕ ਤੋਂ ਭਰਤੀ ਸੀ। ਆਕਸੀਜਨ ਦੀ ਸਪਲਾਈ ਰੁਕਣ ਕਰਕੇ ਇਹ ਮੌਤਾਂ ਹੋਈਆਂ ਨੇ, ਜੋ ਪਰਿਵਾਰ ਦਾ ਪੱਖ ਸਾਹਮਣੇ ਆਇਆ। ਐਸਐਮਓ ਨੇ ਜਾਂਚ ਕਮੇਟੀ ਦਾ ਗਠਨ ਵੀ ਕਰ ਦਿੱਤਾ ਹੈ। ਤਕਨੀਕੀ ਦਿੱਕਤ ਆਈ ਸੀ, ਤੁਰੰਤ ਠੀਕ ਕੀਤੀ ਗਈ, ਜੋ ਸੀਐਮਓ ਦਾ ਬਿਆਨ ਸਾਹਮਣੇ ਆਇਆ। ਆਕਸੀਜਨ ਦੀ ਸਪਲਾਈ ਘੱਟ ਹੋਈ ਸੀ, ਬੈਕਅਪ ਸਿਲੰਡਰ ਤੁਰੰਤ ਚਾਲੂ ਕਰਕੇ ਆਕਸੀਜਨ ਦਾ ਸਹੀ ਪੱਧਰ ਮੇਨਟੇਨ ਕਰ ਲਿਆ ਗਿਆ ਸੀ। ਸੀਐਮਓ ਦੇ ਵੱਲੋਂ ਆਪਣਾ ਜੋ ਪੱਖ ਰੱਖਿਆ ਗਿਆ ਇਸ ਪੂਰੇ ਮਾਮਲੇ ਦੇ ਵਿੱਚ। ਮੌਤਾਂ ਬਾਅਦ ਦੇ ਵਿੱਚ ਵੱਖ-ਵੱਖ ਸਮੇਂ ਤੇ ਹੋਈਆਂ ਨੇ। ਦੇਰ ਰਾਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਲੰਧਰ ਦੇ ਸਿਵਲ ਹਸਪਤਾਲ ਪਹੁੰਚੇ, ਤਿੰਨੇ ਕ੍ਰਿਟੀਕਲ ਮਰੀਜ਼ ਸਨ। ਸਿਹਤ ਮੰਤਰੀ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਕਿ ਤਿੰਨੇ ਕ੍ਰਿਟੀਕਲ ਮਰੀਜ਼ ਸਨ, ਥੋੜੀ ਦੇਰ ਦੇ ਲਈ ਆਕਸੀਜਨ ਪ੍ਰੈਸ਼ਰ ਘੱਟ ਹੋਇਆ ਸੀ, ਇੱਕ ਦੋ ਮਿੰਟ ਦੇ ਲਈ ਆਕਸੀਜਨ ਪ੍ਰੈਸ਼ਰ ਘਟਿਆ। ਤਿੰਨੇ ਮੌਤਾਂ ਦਸ ਪੰਦਰਾਂ ਮਿੰਟਾਂ ਦੇ ਵਕਫੇ ਤੇ ਹੋਈਆਂ ਨੇ। ਮਸ਼ੀਨ ਬੰਦ ਨਹੀਂ ਹੋਈ, ਚੇਂਜ ਓਵਰ ਦੇ ਲਈ ਇੱਕ ਦੋ ਦਾ ਇੱਕ ਦੋ ਮਿੰਟ ਦਾ ਸਮਾਂ ਲੱਗਿਆ। ਹਾਈ ਰਿਸਕ ਪੇਸ਼ੈਂਟ ਸਨ, ਜੋ ਕਿ ਆਕਸੀਜਨ ਘਟਦੀ ਹੈ ਤਾਂ ਅਸਰ ਪੈਂਦਾ ਹੈ। ਚੰਡੀਗੜ੍ਹ ਦੇ ਇੱਕ ਡਾਕਟਰਾਂ ਦੀ ਟੀਮ ਜਾਂਚ ਦੇ ਲਈ ਆਵੇਗੀ, ਅਠਤਾਲੀ ਘੰਟਿਆਂ ਦੇ ਵਿੱਚ ਟੀਮ ਆਪਣੀ ਰਿਪੋਰਟ ਦੇਵੇਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮੌਤਾਂ ਬਾਰੇ ਅਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੈ। ਸਿਹਤ ਮੰਤਰੀ ਨੇ ਵੀ ਕਿਹਾ ਜੇ ਕਿਸੇ ਵੀ ਪੱਧਰ ਤੇ ਅਣਗਹਿਲੀ ਹੋਵੇ ਹੋਈ ਹੈ, ਅਣਗਹਿਲੀ ਸਾਬਤ ਹੁੰਦੀ ਹੈ ਤਾਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਿਹਤ ਮੰਤਰੀ ਦੇ ਵੱਲੋਂ ਇਹ ਵੀ ਸਾਫ਼ ਕਿਹਾ ਗਿਆ। ਦਰਅਸਲ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਜਾਨ ਗਈ। ਟਰਾਮਾ ਸੈਂਟਰ ਦੇ ਵਿੱਚ ਇਹ ਤਿੰਨ ਮਰੀਜ਼ ਭਰਤੀ ਸਨ। ਜੇਕਰ ਪਰਿਵਾਰ ਦੇ ਪੱਖ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਆਕਸੀਜਨ ਦੀ ਸਪਲਾਈ ਰੁਕਣ ਕਰਕੇ ਮਰੀਜ਼ਾਂ ਦੀਆਂ ਮੌਤਾਂ ਹੋਈਆਂ ਨੇ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਹਾਲਾਂਕਿ ਪਰਿਵਾਰ ਦਾ ਅਲੱਗ ਪੱਖ ਹੈ, ਸੀਐਮਓ ਦਾ, ਸਿਹਤ ਮੰਤਰੀ ਦਾ ਅਲੱਗ-ਅਲੱਗ ਪੱਖ ਹੈ ਇਹਨਾਂ ਮੌਤਾਂ ਨੂੰ ਲੈ ਕੇ। ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਕੁਝ ਸਾਫ਼ ਹੋਇਆ, ਜੋ ਤਿੰਨ ਮਰੀਜ਼ਾਂ ਦੀ ਜਾਨ ਗਈ ਹੈ ਉਸ ਦੀ ਵਜ੍ਹਾ ਕੀ ਸਪਸ਼ਟ ਹੋਈ ਹੈ?
ਬਿਲਕੁਲ ਪਰਮਿੰਦਰ, ਇੱਕ ਵੱਡੀ ਘਟਨਾ ਜਿਹੜਾ ਕੀ ਹੈ ਕੱਲ੍ਹ ਬੀਤੀ ਰਾਤ ਨੂੰ ਹੋਈ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਟਰੋਮਾ ਸੈਂਟਰ ਸੀਗਾ, ਉੱਥੇ ਆਕਸੀਜਨ ਸਪਲਾਈ ਬੰਦ ਹੋਣ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਪਹਿਲਾਂ ਐਸਐਮਓ ਪਹੁੰਚਦੇ ਨੇ, ਉਹ ਕਹਿੰਦੇ ਨੇ ਟੈਕਨੀਕਲ ਫੋਲਟ ਆਇਆ। ਉਸ ਤੋਂ ਬਾਅਦ ਜਿਹੜੇ ਮੌਤਾਂ ਹੋਈਆਂ ਨੇ ਉਹ ਬਾਅਦ ਚ ਹੋਈਆਂ ਨੇ, ਜਿਹੜੀ ਜਾਂਚ ਹੈ ਕੀਤੀ ਜਾਵੇਗੀ ਮੌਤ ਦਾ ਕਾਰਨ ਕੀ ਹੈਗਾ। ਫਿਰ ਐਮਐਸ ਆਉਂਦੇ ਨੇ, ਕਹਿੰਦੇ ਨੇ ਟੈਕਨੀਕਲ ਫੋਲਟ ਦੀ ਜਾਂਚ ਕੀਤੀ ਜਾਵੇਗੀ ਕਿ ਹੋਇਆ ਵੀ ਹੈ ਕਿ ਨਹੀਂ ਹੋਇਆ। ਪਰ ਹੁਣ ਗੱਲ ਦੇਖਣਾ ਹੁੰਦਾ ਹੈ ਕਿ ਪਹਿਲਾਂ ਐਸਐਮਓ ਕੁਝ ਕਹਿ ਰਹੇ ਨੇ, ਫਿਰ ਐਮਐਸ ਕੁਝ ਕਹਿ ਰਹੇ ਨੇ। ਇੰਨੀ ਦੇਰ ਦੇ ਵਿੱਚ ਇਸੇ ਮਾਮਲੇ ਨੂੰ ਸਿਆਸੀ ਢੰਗ ਦਾ ਦੇਣ ਲਈ ਜਿਹੜਾ ਕਿ ਭਾਜਪਾ ਉੱਥੇ ਪਹੁੰਚ ਜਾਂਦੀ ਹੈ, ਭਾਜਪਾ ਪ੍ਰਸ਼ਾਸਨ ਤੇ ਸਰਕਾਰ ਤੇ ਆਰੋਪ ਲਗਾਉਂਦੀ ਹੈ। ਇਸੇ ਨੂੰ ਦੇਖਦੇ ਹੋਏ ਦੇਰ ਰਾਤ ਨੂੰ ਇੱਕ ਵਜੇ ਹੈਲਥ ਮਿਨਿਸਟਰ ਖੁਦ ਡਾਕਟਰ ਬਲਬੀਰ ਸਿੰਘ ਮੌਕੇ ਤੇ ਪਹੁੰਚਦੇ ਨੇ, ਜਾਇਜ਼ਾ ਲੈਂਦੇ ਨੇ।
ਅਧਿਕਾਰੀਆਂ ਨਾਲ ਗੱਲਬਾਤ ਕਰਦੇ ਆ, ਡਾਕਟਰ ਨਾਲ ਗੱਲਬਾਤ ਕਰਦੇ, ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਮਾਮਲੇ 'ਚ ਬਿਲਕੁਲ ਜਿਹੜੀ ਢਿੱਲ ਨਹੀਂ ਵਰਤੀ ਜਾਵੇਗੀ, ਖੁਦ ਉਸ ਮਾਮਲੇ ਦੀ ਜਾਂਚ ਨੂੰ ਦੇਖਣਗੇ ਤੇ ਉਹਨਾਂ ਦੇ ਡਿਪਟੀ ਡਾਇਰੈਕਟਰ ਦੇ ਨੇਤਰਤਵ ਦੇ ਵਿੱਚ ਇੱਕ ਟੀਮ ਹੈ ਉਹ ਬਣਾ ਕੇ ਜਿਹੜਾ ਕਿ ਇੱਥੇ ਭੇਜਣਗੇ, ਜਿਹੜੇ ਜੋ ਇਸ ਮਾਮਲੇ ਦੀ ਜਾਂਚ ਕਰੇਗਾ। ਤਾਂ ਹੁਣ ਇੱਕ ਵੱਡੀ ਅਪਡੇਟ ਇਹੀ ਹੈ ਕਿ ਹੁਣ ਪਹਿਲੇ ਐਮ ਐਸ ਵੱਲੋਂ ਜਾਂਚ ਕਰਵਾਈ ਜਾਣੀ ਸੀ ਤੇ ਹੁਣ ਮਿਨਿਸਟਰ ਖੁਦ ਇਸ ਮਾਮਲੇ ਦੀ ਜਾਂਚ ਕਰਵਾਉਣਗੇ, ਕਿਉਂਕਿ ਤਿੰਨ ਜਿਹੜੇ ਪਰਿਵਾਰ ਨੇ ਆਪਣੇ ਚਿਰਾਗ ਖੋਏ ਨੇ ਤਾਂ ਉਹਨਾਂ ਦੀ ਹੁਣ ਇਨਸਾਫ ਮਿਲਣ ਦੀ ਉਮੀਦ ਜਿਹੜੀ ਹੈ ਉਹ ਜਾਗ ਗਈ ਹੈ।
ਜੀ
ਕਿਉਂਕਿ ਰਾਤ ਨੂੰ ਜਦੋਂ ਅਸੀਂ ਸਭ ਤੋਂ ਪਹਿਲਾਂ ਉੱਥੇ ਮੌਕੇ ਤੇ ਪਹੁੰਚੇ ਸੀ ਤਾਂ ਮਾਮਲੇ ਨੂੰ ਕੋਈ ਸਮਝ ਨਹੀਂ ਰਿਹਾ ਸੀਗਾ, ਕੋਈ ਡਾਕਟਰ ਮੌਕੇ ਤੇ ਨਹੀਂ ਸੀ, ਕੋਈ ਐਸਐਮਓ ਮੌਕੇ ਤੇ ਨਹੀਂ ਸੀ। ਜਦੋਂ ਅਸੀਂ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਨੋਰਮਲ ਗੱਲ ਕਰ ਰਹੇ ਸੀ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਨੇ ਇਸ ਖਬਰ ਨੂੰ ਬ੍ਰੇਕ ਕੀਤਾ। ਨਿਊਜ਼ ਅਠਾਰਾਂ ਦੇ ਖਬਰ ਤੇ ਬ੍ਰੇਕ ਕਰਦੇ ਹੀ ਜਿਹੜਾ ਕੀ ਹੈ ਉੱਥੇ ਅਧਿਕਾਰੀ ਪਹੁੰਚਣਾ ਮੌਕੇ ਤੇ ਸ਼ੁਰੂ ਹੋ ਜਾਂਦੇ ਨੇ, ਇਸ ਤੋਂ ਬਾਅਦ ਪੁਲਿਸ ਪਹੁੰਚਣਾ ਸ਼ੁਰੂ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਮਿਨਿਸਟਰਸ ਆਉਂਦੇ ਨੇ, ਬੀਜੇਪੀ ਦੇ ਵਰਕਰਸ ਆਉਂਦੇ ਨੇ, ਤਾਂ ਬੜੀ ਵੱਡੀ ਇੱਕ ਜਿਹੜੀ ਹੈ ਐਕਸ਼ਨ ਜਿਹੜਾ ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈਗਾ। ਜੀ ਪ੍ਰਵੀਨ।
ਹਾਂ ਠੀਕ ਹੈ ਸਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋਈ ਹੈ। ਟਰਾਮਾ ਸੈਂਟਰ ਦੇ ਵਿੱਚ ਭਰਤੀ ਤਿੰਨ ਮਰੀਜ਼ਾਂ ਦੀ ਜਾਨ ਗਈ ਹੈ। ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ, ਇਸੇ ਦੌਰਾਨ ਹੀ ਤਿੰਨ ਸੀਰੀਅਸ ਮਰੀਜ਼ਾਂ ਦੀ ਜਾਨ ਚਲੀ ਗਈ। ਪਰਿਵਾਰ ਦਾ ਪੱਖ ਹੈ ਕਿ ਆਕਸੀਜਨ ਦੀ ਸਪਲਾਈ ਰੁਕਣ ਕਰਕੇ ਮੌਤਾਂ ਹੋਈਆਂ ਨੇ। ਦੂਜੇ ਪਾਸੇ ਸਿਹਤ ਮੰਤਰੀ, ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਤਿੰਨੇ ਕ੍ਰਿਟੀਕਲ ਮਰੀਜ਼ ਸਨ। ਥੋੜੀ ਦੇਰ ਦੇ ਲਈ ਆਕਸੀਜਨ ਪ੍ਰੈਸ਼ਰ ਘੱਟ ਹੋਇਆ ਸੀ, ਇੱਕ ਦੋ ਮਿੰਟ ਦੇ ਲਈ ਆਕਸੀਜਨ ਪ੍ਰੈਸ਼ਰ ਘਟਿਆ ਤਾਂ ਉਸ ਤੋਂ ਬਾਅਦ ਉਸ ਨੂੰ ਦਰੁਸਤ ਕਰ ਲਿਆ ਗਿਆ ਸੀ।
ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਇਹ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਦੂ- ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ, ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜਾ ਜਿਹਾ ਪ੍ਰੈਸ਼ਰ ਘੱਟ ਹੋਇਆ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਮਤਲਬ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ ਅਤੇ
ਸ਼ਿਕਾਇਤ ਵੀ ਕਈ ਵਾਰ। ਮਸ਼ੀਨ ਮਸ਼ੀਨ ਤਾਂ ਬੰਦ ਹੋਈ ਨਹੀਂ ਹੈ, ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ ਪਾਵਰ ਬੈਕਅਪ ਹੀ ਹੈ।
ਮਸ਼ੀਨ ਨਹੀਂ ਬੰਦ ਹੋਈ ਹੈ, ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀ। चंडीगढ़ से मेरी टीम आएगी, वो सीनियर डॉक्टर्स आएंगे, वो अपना इंडिपेंडेंटली देखेंगे सारा, क्योंकि वो ऑब्जेक्टिव है, वो बाहर से आएंगे।
ये लगता है कहीं ना कहीं अनगहली हुई है जो
लापरवाही आई है।
देखो, अभी अभी ना हम इसमें कोई जल्दबाजी ना करें।
और जो कुछ समय के बाद जो मौतें हुई हैं, तो क्या एग्जैक्ट रीज़न क्या रहा, उसके लिए एक कमेटी जो है मेडिकल सुप्रिंटेंडेंट साहब की तरफ से और सिविल सर्जन साहब की तरफ से बनाई गई है। हमें उम्मीद है within next seventy two hours जो है हमारी इस कमेटी की रिपोर्ट आ जाएगी, जो एक्सपर्ट डॉक्टर्स उसमें बैठेंगे, उसमें एग्जैक्ट कारण कि क्या प्रेशर की कमी थी उसके कारण डेथ्स हुई है, या वाकई जो मरीज थे क्योंकि काफ़ी बीमार थे आईसीयू में, उनकी हालत वैसी ही सीरियस थी, उनके कारण हुई है। पर जो भी रीज़न होगा, जो भी खामी पाई जाएगी, अगर किसी अधिकारी या कर्मचारी की खामी पाई जाती है तो उसके खिलाफ हम सख्त एक्शन लेंगे, और अगर कोई टेक्निकल फॉल्ट हुआ है तो उसकी हम पूरी कोशिश करेंगे कि ऐसी कमी जो है या फॉल्ट है दोबारा ना हो।
अ, मामला ऐसा था कि हाँ जी, थोड़ा टेक्निकल फॉल्ट आया था कि ऑक्सीजन प्रेशर कम हुआ था, लेकिन हमारे पास सफिशिएंट बैकअप है, ऑक्सीजन सिलेंडर है हमारे अवेलेबल, और जो फॉल्ट है वो भी उसी टाइम ठीक कर लिया गया था।
टेक्निकल फॉल्ट कहाँ पे आया?
ऑक्सीजन का जो थोड़ा प्रेशर कम हुआ था।
किस डिपार्टमेंट?
हाँ, जो ऑक्सीजन प्रेशर होता है ट्रॉमा में थोड़ा कम हुआ था, ट्रॉमा सेंटर में कम हुआ था, और ये टेक्निकल फॉल्ट उसी को उसका बैकअप होता है ऑक्सीजन सिलेंडर, वो के सामने लगे हुए हैं, उसी को ऑन कर देंगे तो प्रेशर जो है वो दोबारा बन जाता है।
किस डिपार्टमेंट? ट्रॉमा सेंटर में।
और उसके बाद जो जो मेन प्लांट में था टेक्निकल फॉल्ट, वो भी उसी टाइम पे शुरू कर दिया गया था।
तो नंबर ऑफ डेथ की ਗੱਲ ਕਰੀਏ, ਕਿੰਨੀ ਡੈਥ ਹੋਈ ਹੈ?
और नंबर ऑफ डेथ्स बाद में हुई है सर, उसके साथ रिलेटेड नहीं है, वो तब तीन डेथ्स हुई है, वो बाद में हुई है, डिफरेंट टाइमिंग्स में।
फैमिली का कहना है कि उसी टाइम उसके कारण हुई है डेथ, एकदम से उनकी मशीन जो बंद होनी शुरू हो
वो मेरे ख्याल से करेक्ट नहीं है, क्योंकि जो है डेथ्स हुई है वो जब टेक्निकल फॉल्ट माइनर था उसके बाद हुई है।
एग्जैक्ट एग्जैक्ट टाइमिंग्स आप बता सकते हैं फॉल्ट की और डेथ्स की?
एग्जैक्ट टाइमिंग्स तो जो जो एग्जैक्ट टाइमिंग है वो तो सारा रजिस्टर में नोट होगा, जो डेथ्स वाली है उनके फाइल में।
क्या फॉल्ट फॉल्ट क्या आया था?
फॉल्ट सर मैं आपको बता रहा हूँ कि हाँ जी, ऑक्सीजन की सप्लाई में थोड़ा टेक्निकल फॉल्ट था, वो हुआ।
खाना पीना भी चालू करवा दिया उन्होंने, खाना देना, दूध देना, पानी, नारियल पानी हो गया। फिर अचानक आज शाम को मैं तो गया था, तो फिर वापस आया, मम्मी फिर चाचा इधर ही थे। बाद में पता लगता है कि हाँ वो रूम तो उन्होंने बंद कर लिया, दरवाज़ा बंद कर लिया, सीरियस हो गई या कुछ ऐसा। फिर बाद में कहते डेथ हो गई, डेथ हो गई।
हुआ क्या हुआ क्या था?
मशीनों में लाइन आनी बंद होगी, यही बता रहे थे हमको, तो यही कह रहे
आपकी अकेली मशीन बंद हुई थी कि और भी मशीनें बंद हुई हैं?
हैं। हमारी मतलब मशीन।
ਤੁਹਾਡੇ ਕਿਹੜਾ ਪੇਸ਼ੈਂਟ ਇੱਥੇ ਸੀ?
होना क्या है, कुछ भी नहीं, डायरेक्ट ये बात है करके कि मैं जब डायरेक्ट देखने आया कुड़ी को, उस साढ़े सामने मशीन बंद हो गई करके।
ਇੱਥੇ ਕਿਹੜੇ ਪੇਸ਼ੈਂਟ ਸੀ? ਹੂੰ ਕਿੰਨੀਆਂ ਮਸ਼ੀਨਾਂ ਇੱਕਦਮ ਤੋਂ ਬੰਦ ਹੋਈਆਂ?
यार एक ही बंद हुई, जो साढ़े कुड़ी के ऊपर लगाई थी वही बंद हुई है।
ਸਾਰੀਆਂ ਨਹੀਂ ਬੰਦ ਹੋਈਆਂ?
नहीं, सारी से क्या मतलब, जो लाई थी वो बंद हुई।
आपने सुरेश जी आपने
मैंने इनको रिक्वेस्ट की करके मशीन उनने प्लग इधर से उधर कर रहे, ये कोई बेनिफिट थोड़ी है।
ਨਹੀਂ, ਬਾਕੀ ਮਰੀਜ਼ਾਂ ਦੀ ਵੀ ਬੰਦ ਹੋਈ ਉਸ ਟਾਈਮ ਤੇ ਕਿ ਇਕੱਲੇ ਤੁਹਾਡੇ ਮਰੀਜ਼ ਦੀ ਹੋਈ?
वो यार बात सारे मरीजों की नहीं बंद हुई, सारी।
बंद हुई है।
अच्छा, एकदम बंद होगी मशीन?
हाँ। हाँ, मशीन बंद हुई है।
बंद होगी?
लापरवाही किसकी है? इन लोग की है कि मेरी है?
मेरे घर वाले को फेफड़े में पानी भर गया था।
जी।
उनको दवाई कराने लाए हैं, एक पर एक बीमार हो गया, वो पैर हाथ सूजने लग गए उसके।
कब हुआ ये हादसा? अ, जब ऑक्सीजन बंद हुई थी यहाँ पर?
हाँ जी, सात बजे ऑक्सीजन बंद हो गया।
कितनी मशीनें बंद हुई एक साथ?
दो नहीं बंद हुई।
और जो पेशेंट थे, दोनों के इकट्ठे डेथ हुई है?
नहीं।
मशीन बंद होने से डेथ हुई है कि?
ਤਾਂ ਜਲੰਧਰ ਦੇ ਨਾਲ ਜੁੜੀ ਹੋਈ ਖਬਰ ਹੈ ਜਿੱਥੇ ਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਮਰੀਜ਼ਾਂ ਦੀ ਮੌਤ ਹੋਈ ਹੈ। ਟਰਾਮਾ ਸੈਂਟਰ ਦੇ ਵਿੱਚ ਜਿਹੜੇ ਤਿੰਨ ਮਰੀਜ਼ ਭਰਤੀ ਸਨ, ਜਿਨ੍ਹਾਂ ਦੀ ਇੱਕ ਕ੍ਰਿਟੀਕਲ ਕੰਡੀਸ਼ਨ ਸੀ ਤੇ ਇਸ ਦੇ ਚੱਲਦੇ ਉਹਨਾਂ ਦੀ ਜਾਨ ਚਲੀ ਗਈ। ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ। ਪਰਿਵਾਰ ਦੇ ਵੱਲੋਂ ਜੋ ਕਿ ਕਿਹਾ ਜਾ ਰਿਹਾ ਕਿ ਆਕਸੀਜਨ ਦੀ ਸਪਲਾਈ ਰੁਕਣ ਕਰਕੇ ਮੌਤਾਂ ਹੋਈਆਂ ਨੇ। ਇਸ ਦੇ ਵਿਚਾਲੇ ਐਸਐਮਓ ਦੇ ਵੱਲੋਂ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਸੀਐਮਓ ਦਾ ਪੱਖ ਸਾਹਮਣੇ ਆਇਆ ਕਿ ਤਕਨੀਕੀ ਦਿੱਕਤ ਆਈ ਸੀ, ਤੁਰੰਤ ਠੀਕ ਕੀਤੀ ਗਈ, ਆਕਸੀਜਨ ਦੀ ਸਪਲਾਈ ਘੱਟ ਹੋਈ ਸੀ। ਉੱਥੇ ਰਾਤ ਵੇਲੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ, ਉਹਨਾਂ ਦੇ ਵੱਲੋਂ ਪੂਰੀ ਘਟਨਾ ਦਾ ਜਾਇਜ਼ਾ ਲਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਤਿੰਨੇ ਮੌਤਾਂ ਦਸ ਤੋਂ ਪੰਦਰਾਂ ਮਿੰਟਾਂ ਦੇ ਵਕਫੇ ਤੇ ਹੋਈਆਂ ਨੇ। ਇੱਕ ਦੋ ਮਿੰਟ ਦੇ ਲਈ ਆਕਸੀਜਨ ਦਾ ਪ੍ਰੈਸ਼ਰ ਘਟਿਆ ਸੀਗਾ, ਉਸ ਨੂੰ ਬਾਅਦ ਦੇ ਵਿੱਚ ਦਰੁਸਤ ਕਰ ਲਿਆ ਗਿਆ। ਸਿਹਤ ਮੰਤਰੀ ਨੇ।